ਦੱਸੋ, ਤੁਸੀਂ ਜਿਹੜੀ ਕਬੱਡੀ ਬਿਜਲੀ ਦੇ ਬੋਰਡ ਦੇ ਵਿੱਚ ਤੁਸੀਂ ਖੇਡਦੇ ਸੀ, ਸ਼ੋਅ ਮੈਚ ਹੁੰਦੇ ਹੁੰਦੇ ਸੀ ਉਦੋਂ ਪਿੰਡਾਂ 'ਚ, ਤੁਸੀਂ ਚਲੋ ਪੰਜਾਬ ਪੁਲਿਸ ਵੱਲੋਂ ਵੀ ਖੇਡੇ, ਜਿਹੜਾ ਤੁਸੀਂ ਪਹਿਲੀ ਵਾਰੀ ਬਾਹਰ ਖੇਡਣ ਆਏ, ਕਿਹੜੇ ਕੰਟਰੀ ਖੇਡਣ ਆਏ ਸੀ?
ਪਹਿਲੀ ਵਾਰੀ ਉਦੋਂ ਅਸੀਂ ਗਏ ਸੀ ਦੁਬਈ ਦੇ ਵਿੱਚ, ਉਦੋਂ ਪੜ੍ਹਦੇ ਸੀ।
ਕਿਹੜੇ ਸਾਲ ਦੇ ਵਿੱਚ ਗਏ ਸੀ?
ਇਹ 93 4 ਦੀ ਗੱਲ ਹੈ, 3 ਦੀ ਗੱਲ, ਪੜ੍ਹਦਾ ਸੀ ਮੈਂ ਉਦੋਂ ਪਲੱਸ 1 ਦੇ ਵਿੱਚ।
ਕਿਹੜੇ ਕਿਹੜੇ ਪਲੇਅਰ ਗਏ ਸੀ ਜਿਹੜੇ ਤੁਹਾਡੇ ਸਾਥੀ ਸੀ ਨਾਲ ਹੋਰ?
ਮੇਰੇ ਨਾਲ ਸੀਗਾ ਮੁੰਡਾ ਮੁਕੰਦਪੁਰ ਤੋਂ ਕੀਤਾ ਜੀ, ਇੱਕ ਕਾਲਾ ਸੀ ਉੱਥੋਂ, ਉਹਦੇ ਪਿੰਡ ਦੇ ਸੀਗੇ। ਮੈਂ ਇਕੱਲਾ ਰੇਡਰ ਸੀ। ਫਿਰ ਬਾਅਦ 'ਚ ਉੱਥੇ ਹੋਰ ਕਲੱਬਾਂ ਵਾਲਿਆਂ ਨੇ ਜਿੱਦਾਂ ਕਿੰਦੋ ਰਮਿੰਦੀ ਵਾਲਾ ਮੁੰਡਾ ਸੀਗਾ ਬੱਲ, ਉਹ ਸੁੱਖਾ ਬੱਲ ਸੀ, ਢੈਬੀ ਵਾਲੇ ਸ਼ੌਰੀ ਹੋਣੀ,
ਮਾਟਾ ਹੋਇਆ ਇੱਕ ਢੈਬੀ ਦਾ।
ਮਾਟਾ ਜਾਫੀ ਹੁੰਦਾ ਸੀ ਤੇ ਸ਼ੋਗਰੀ ਸ਼ੋਰੀ ਢੇਰਵੀ ਢੇਰਵੀ, ਹਾਂ, ਉਹ ਰੇਡਰ ਸੀ ਉੱਥੇ।
ਹਾਂਜੀ ਹਾਂਜੀ। ਸੁਗਰੀ।
ਫਿਰ ਉੱਥੇ ਵੀ ਅਸੀਂ ਇੱਦਾਂ ਹੀ ਜਗਤਾਰ ਸੀ ਦੱਖਣ ਕੇ ਵਾਲਾ ਮੁੰਡਾ, ਸੌਰੀ ਵੀ ਹੋਰ ਕਿਸੇ ਦਾ ਨਾਮ ਮੈਨੂੰ ਚੇਤੇ ਹੋਣੇ, ਵਾਹਵਾ ਬੰਦੇ ਸੀ ਇੱਦਾਂ ਜਿੱਦਾਂ ਨਾਲ ਸਾਡੇ ਅਤੇ ਉੱਥੇ ਸੀਗੇ ਇਹ। ਅਤੇ ਸਾਡੇ ਕਿਉਂਕਿ ਅਸੀਂ ਪੜ੍ਹਦੇ ਵੀ ਇਕੱਠੇ ਰਹੇ ਇੱਕੋ ਕਾਲਜ ਦੇ ਵਿੱਚ, ਅਤੇ ਕਿੰਦੂ ਹੁਣੇ ਵੀ ਸਾਰੇ ਬੰਦੇ ਉੱਥੇ।
ਉੱਥੇ ਫਿਰ ਤੁਹਾਡੀ ਪਰਫਾਰਮੈਂਸ ਕਿਵੇਂ ਸੀ ਉੱਥੇ ਦੁਬਈ ਦੇ ਵਿੱਚ?
ਉੱਥੇ ਵੀ ਵਧੀਆ ਸੀਗੀ। ਉੱਥੇ ਇੱਦਾਂ ਸੀਗਾ ਵੀ ਅਸੀਂ ਕਲੱਬ ਰਲ ਕੇ ਜਿੱਦਾਂ ਟੀਮਾਂ ਥੋੜ੍ਹੀਆਂ ਦੋ ਤਿੰਨ ਬਣੀਆਂ ਸੀ, ਤਿੰਨ ਤਿੰਨ ਟੀਮਾਂ ਉੱਥੇ, ਕਿਉਂਕਿ ਨਵੇਂ ਸੀ ਬੰਦੇ ਸਾਰੇ ਉਦੋਂ ਇਹਨਾਂ ਦੇ ਕਬੱਡੀ ਵਾਲੇ ਦੇ ਵਿੱਚ। ਕਾਫੀ ਉੱਥੇ ਦੇ ਮੁੰਡੇ ਦੇਵ ਸੀ ਇੱਕ ਖੜੇ ਸਿੱਧਵਾਂ ਦੋਲੇ ਵਾਲਾ ਜੀ ਜਾਫੀ, ਅਤੇ ਟੈਂਪਲ ਹੋਣੀ ਵੀ ਬਾਹਰ ਮੇਰੇ ਖਿਆਲ ਸੱਦੇ ਸੀ ਉਦੋਂ ਉੱਥੇ, ਹਾਂਜੀ। ਅਤੇ ਕਾਫੀ ਬੰਦੇ ਸੀ ਇੱਦਾਂ ਜਿਹੜੇ ਕਿ ਹੁਣ ਯਾਦ ਵੀ ਨਹੀਂ ਕਈ ਵਾਰੀ। ਅਤੇ ਜਿਹੜੇ ਖੇਡੇ ਉਹਨਾਂ ਨੂੰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ ਨਾਲ ਸਾਰਿਆਂ ਨੂੰ, ਇਹ ਵੀ ਗੱਲ ਨਾਲ ਹੈ। ਅਤੇ ਉਦੋਂ ਅਸੀਂ ਬਈ ਇਹ 57 62 ਇੱਥੇ ਖੇਡੇ ਅਤੇ ਓਪਨ ਵੀ ਖੇਡੇ ਸੀਗੇ ਅਤੇ ਵਿਨਰ ਸੀ ਟੀਮ ਸਾਡੀ ਸਾਰੇ ਤਿੰਨੇ ਦੁਬਈ ਦੇ ਵਿੱਚ ਵੀ, ਹਾਂਜੀ।
ਉੱਥੇ ਦੁਬਈ ਦੇ ਵਿੱਚ
ਉੱਥੇ ਮੱਖਣ ਮਤਲਬ ਹਕੀਮਪੁਰ ਵਾਲੇ ਸੀਗੇ ਜਿਹੜੇ ਇੱਕ ਤਾਂ ਪ੍ਰੋਫੈਸਰ ਆ, ਇੱਕ ਕਮੈਂਟਰ ਸੀਗੇ, ਇੱਕ ਇਹਨਾਂ ਦੇ ਪਿੰਡ ਤੋਂ ਹੋਰ ਸੀ ਮੱਖਣ ਮੁੰਡਾ ਸੀਗਾ, ਉਹ ਉੱਥੇ ਡਰਾਈਵਿੰਗ ਦਾ ਵਿੱਚ ਕੰਪਨੀ ਦੇ ਵਿੱਚ ਸੀਗਾ ਜੀ ਉਹ ਮੈਨੇਜਰ ਵਗੈਰਾ।
ਆਪਣੇ ਕਮੈਂਟੇਟਰ ਪਰ।
ਅਤੇ ਉਹਨਾਂ ਨੇ ਸਾਨੂੰ ਸੱਦਿਆ ਸੀ, ਉਹਨਾਂ ਆਪਦੀ ਕੰਪਨੀ ਅਲਰਸ਼ੀਦ ਕੰਪਨੀ ਸੀਗੀ, ਉਹਨਾਂ ਨੇ ਸੱਦਿਆ ਸੀ ਸਾਨੂੰ ਉੱਥੇ। ਅਤੇ ਬੜਾ ਵਧੀਆ ਸੀਗਾ। ਗੁਰੂ ਘਰ ਵੀ ਉਹਨਾਂ ਨੇ ਇੱਕ ਕੰਪਨੀ ਦੇ ਵਿੱਚ ਹੀ ਬਣਾਇਆ ਸੀ। ਫਿਰ ਲੇਬਰ ਲੂਬਰ ਜਾਂਦੇ ਸੀ ਬਾਹਰ, ਜਿੱਦਾਂ ਉਹਨੇ ਕੈਂਪ ਪੂਰਾ ਇੱਕ ਥਾਂ ਵਿੱਚ ਹੀ ਬਣਾਇਆ ਸੀਗਾ ਉਹਨਾਂ ਨੇ, ਆਪਣੇ ਘਰ ਬਣਾਇਆ ਜਿੱਦਾਂ ਪੂਰਾ ਵੱਡਾ ਘਰ ਹੁੰਦੇ ਸੀ। ਅਤੇ ਗੁਰੂ ਘਰ ਮਹਾਰਾਜ ਦਾ ਸਰੂਪ ਵੀ ਉੱਥੇ ਕੰਪਨੀ ਦੇ ਵਿੱਚ ਹੀ ਰੱਖਿਆ ਸੀ, ਗੁਰੂ ਘਰ ਬਣਾਇਆ ਹੋਇਆ ਸੀ। ਅਲਰਸ਼ੀਦ ਕੰਪਨੀ ਸੀ ਮੈਨੂੰ ਚੇਤਾ ਹਜੇ ਵੀ।
ਉਸ ਤੋਂ ਬਾਅਦ ਭਾਜੀ ਫਿਰ ਤੁਸੀਂ ਤੁਹਾਡਾ ਟੂਰ ਹੋਇਆ ਕਿਹੜੇ ਕੰਟਰੀ ਦਾ ਲੱਗਦਾ?
ਫਿਰ ਇੱਥੇ ਕੈਨੇਡਾ ਦਾ ਜੀ, ਟੋਰਾਂਟੋ 'ਚ।
ਕਿਹੜੇ ਪ੍ਰਮੋਟਰ ਨੇ ਬੁਲਾਇਆ ਸੀ ਭਾਜੀ ਤੁਹਾਨੂੰ ਪਹਿਲੀ ਵਾਰੀ ਇੱਥੇ ਕੈਨੇਡਾ?
ਉਦੋਂ ਅੰਟਾਰੀਓ ਖਾਲਸਾ ਦਰਬਾਰ ਦੇ ਸੀਗੇ ਅਤੇ ਇੱਥੇ ਭਰਤ ਹੋਣੀ, ਭਜਨ ਭਾਜੀ ਹੋਣੀ ਉਦੋਂ ਚੇਅਰਮੈਨ ਸੀਗਾ, ਪ੍ਰਧਾਨ ਵੀ ਸੀ ਮੇਰਾ ਖਿਆਲ ਉਦੋਂ, ਅਤੇ ਭਰਤ ਹੋਣੀ, ਨਿੱਜਰ ਹੋਣੀ, ਇਹਨਾਂ ਨੇ ਉਦੋਂ ਸਾਰੇ ਪਲੇਅਰਾਂ ਨੂੰ। ਉਦੋਂ ਮੈਂ ਇੱਕੋ ਹੀ ਬੰਦਾ ਸੀ, ਮੈਂ 96 ਦੇ ਵਿੱਚ 27 ਜਨਵਰੀ ਟੂਰਨਾਮੈਂਟ ਹੋਇਆ ਵਰਲਡ ਕਬੱਡੀ ਕੱਪ, ਪਹਿਲੀ ਵਾਰੀ ਹੋਇਆ ਸੀ।
ਤੇ ਮੈਂ ਉੱਥੇ ਇੰਡੀਆ ਵੱਲੋਂ ਰਹਿੰਦੇ ਹੋਏ ਤਾਂ ਮੈਂ ਕੈਨੇਡਾ ਟੀਮ 'ਚ ਖੇਡਿਆ ਜੀ। ਇਹ ਉਦੋਂ ਸਾਰੇ ਪਲੇਅਰ ਕਹਿੰਦੇ ਵੀ ਸਾਨੂੰ, ਮੈਂ ਕਿਉਂਕਿ ਇਹ ਅਸੀਂ ਇਕੱਠੇ ਖੇਡਦੇ ਜਿੱਦਾਂ ਆਪਣਾ ਜੀਤ ਸਿੰਘ, ਮਨੀ, ਲੱਖਾ ਤੇ ਜਵਾਰਾ, ਜੀਤਾ ਤੇ ਇਹ ਦੀਪੇ ਹੋਣੀ, ਬਾਜ ਹੋਣੀ ਵੀ ਸੀਗੇ ਉਦੋਂ ਨਾਲ, ਸਾਰੇ ਬੰਦੇ ਮੁੰਡੇ ਇੱਥੇ ਉਦੋਂ ਆਏ ਸੀ ਇਹ। ਤੇ ਇਹ ਉਦੋਂ ਅਸੀਂ ਉੱਥੇ ਮੈਨੂੰ ਕਹਿੰਦੇ ਵੀ ਚੱਲ ਵੀ ਇਹ ਇੰਡੀਆ ਵਾਲਿਆਂ ਬੰਦਿਆਂ ਨੂੰ ਸਾਰਿਆਂ ਨੇ ਕਿਹਾ ਵੀ ਸਾਨੂੰ ਵੀ ਇੰਡੀਆ ਵੱਲੋਂ ਸਾਨੂੰ ਕਿੰਦਾ ਦੇ ਦਿਓ, ਵੀ ਸਾਡੀ ਟੀਮ 'ਚ ਖੇਡਦਾ, ਵੀ ਹੋਰ ਬੰਦਾ ਸਾਨੂੰ ਕੋਈ ਨਹੀਂ ਚਾਹੀਦਾ ਜੀ।
ਹਾਂਜੀ
ਸੋ ਇਹ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਉਦੋਂ ਕੋਈ ਜੱਫਾ ਨਹੀਂ, ਮੈਨੂੰ ਸਾਰੇ ਟੂਰਨਾਮੈਂਟ ਦਾ ਹਰਜੀਤ ਹੋਣਾ ਦਾ ਫਾਈਨਲ ਹੋਇਆ ਸੀ ਫਰੀਦਕੋਟ ਨਾਲ, ਫਰੀਦਕੋਟ ਸੀ ਉਦੋਂ ਜ਼ਿਲ੍ਹਾ ਸੀ, ਹਾਂਜੀ। ਬਠਿੰਡਾ ਬਾਅਦ 'ਚ ਮੇਰਾ ਖਿਆਲ ਫਰੀਦਕੋਟ ਬਾਅਦ 'ਚ ਬਣਿਆ ਮੇਰਾ ਖਿਆਲ ਸਾਡੇ। ਤੇ ਉਦੋਂ ਇਹ ਫਰੀਦਕੋਟ ਨੂੰ ਖੇਡਦੇ ਸੀਗੇ ਹਰਜੀਤ ਹੋਣੀ, ਹਾਂਜੀ।
ਹਰਜੀਤ।
ਉਦੋਂ ਜ਼ਿਲ੍ਹਿਆਂ ਦੇ ਮੈਚ ਹੋਏ ਸੀ ਉੱਥੇ, ਉਦੋਂ ਇੰਡੀਆ ਦੀ ਟੀਮ ਵੱਲੋਂ ਵੀ ਖੇਡੀ ਸੀ ਇਹ। ਉੱਥੇ ਦੋ ਬਣੀਆਂ ਸੀ, ਮੈਂ ਕਿਹਾ ਮੰਡੀਕਰਨ ਦੀ ਟੀਮ ਬਣੀ ਸੀਗੀ, ਇੱਕ ਬਣੀ ਸੀ ਫਰੀਦਕੋਟ ਵਾਲਿਆਂ ਦੀ। ਹਰਜੀਤ ਹੋਣੀ, ਗਾਗੋ, ਰਾਜੇ ਕਾ ਘੋਲੀਆ, ਕਾਲੇ ਹੋਣੀ, ਭੀਮਾ ਬਾਜ, ਇਹ ਸਾਰੇ ਮੇਜਰ ਚੜੈਕ ਹੋਣੀ, ਇਹ ਸਾਰੇ ਉਦੋਂ ਉੱਧਰੋਂ ਖੇਡੇ ਸੀ। ਮੇਜਰ ਚੜੈਕ ਵੀ ਖੇਡਿਆ, ਵਧੀਆ ਸੀ ਉਦੋਂ ਭਾਜੀ ਉਹ ਵੀ। ਤੇ ਅਸੀਂ ਉਦੋਂ ਇਹਨਾਂ ਦੀ ਇੰਡੀਆ ਟੀਮ ਤੋਂ ਸੈਕਿੰਡ ਆਏ ਸੀ ਕੈਨੇਡਾ ਟੀਮ ਦੇ।
ਠੀਕ ਆ,
ਤਾਂ ਮੈਂ ਇਕੱਲਾ ਪਲੇਅਰ ਸੀ ਕੈਨੇਡਾ ਵੱਲੋਂ ਖੇਡਿਆ ਸੀਗਾ ਜੀ।
ਠੀਕ ਹੈ ਭਾਜੀ।
ਹਾਂ।
ਤੁਸੀਂ ਭਾਜੀ ਕਿੰਨੇ ਕੁ ਕੰਟਰੀਆਂ 'ਚ ਕਬੱਡੀ ਖੇਡੇ ਹੋ ਹੁਣ ਤੱਕ?
ਆ ਵਧੀਆ, ਸਾਰਿਆਂ ਵੱਲੋਂ ਵਧੀਆ, ਗੁੱਡ ਕੁਐਸਚਨ ਹੈ ਇਹ ਵੀ। ਮੈਂ ਤਕਰੀਬਨ ਹੀ ਸਾਰੇ ਹੀ ਖੇਡਿਆ ਜੀ, Australia, New Zealand, America, England, Canada ਤਾਂ ਚਲੋ ਹੈਗੇ, ਇੱਥੇ ਰਹਿੰਦੇ ਜੀ। ਤੇ ਜਰਮਨ ਵੀ, ਫਰਾਂਸ ਵੀ, ਆਸਟਰੀਆ ਵੀ। ਮਤਲਬ ਉਦੋਂ ਇਕੱਲਾ ਇਕੱਲਾ ਪਲੇਅਰ ਹੀ ਜਾਂਦੇ ਸੀ, ਅਸੀਂ ਪਲੇਅਰਾਂ ਟੀਮਾਂ ਬਣਾ ਲੈਂਦੇ ਸੀਗੇ। ਤੇ
ਸ਼ੁਰੂਆਤ ਤੁਹਾਡੀ ਦੁਬਈ।
ਸ਼ੁਰੂਆਤ ਦੁਬਈ ਤੋਂ, ਪਹਿਲੀ ਵਾਰੀ ਦੁਬਈ ਗਏ, ਉਦੋਂ ਪੜ੍ਹਦੇ ਸੀਗੇ, ਪੜ੍ਹਦੇ ਪੜ੍ਹਦੇ
ਭਾਜੀ ਅਕੈਡਮੀ ਦੇ ਮੈਚਾਂ ਦੀ ਜਾਂ ਸੋ ਮੈਚਾਂ ਦੀ ਤੁਹਾਡੀ ਸਟਾਰਟਿੰਗ ਕਦੋਂ ਹੋਈ ਸੀ?
ਅਕੈਡਮੀ ਦੀਆਂ ਟੀਮਾਂ ਤੇ 2001 ਦੇ ਵਿੱਚ ਹੀ ਬਣੀ ਸੀ। ਸਿੱਧੂ ਕਲੱਬ ਟੀਮ ਖੇਡੀ ਸੀਗੀ ਆਪਣੀ ਡੀਏਵੀ ਵਾਲੇ, ਜਲੰਧਰ ਵਾਲੇ, ਲੱਛਰ ਬ੍ਰਦਰ ਨੇ ਬਣਾਈ ਸੀ, ਹਾਂਜੀ।
ਲੱਸਾ ਸਾਹਿਬ ਨੇ ਬਣਾਈ ਸੀ। ਠੀਕ ਹੈ ਭਾਜੀ।
ਸਰਦੂਲ ਰੰਧਾਵਾ ਕੋਚ ਸੀਗੇ ਉਦੋਂ ਜੀ, ਭਰਤਜੀ ਸੀ ਤੇ ਕਾਲਾ ਭਾਜੀ ਉੱਥੇ ਨਾਲ ਕੋਚ ਸਾਹਿਬ ਸੀਗੇ ਤੇ ਇਹ ਨਾਲ ਸੀਗੇ। ਉਦੋਂ ਪਹਿਲਾਂ ਅਸੀਂ ਜਦੋਂ ਪਹਿਲਾਂ ਉਦੋਂ ਪਹਿਲਾਂ ਵੀ ਖੇਡਦੇ ਸੀਗੇ। ਮੈਂ ਉਦੋਂ ਕੈਨੇਡਾ ਤੋਂ ਗਿਆ ਸੀ, ਇਹਨਾਂ ਨੇ ਟੀਮ ਪਹਿਲੀ ਵਾਰੀ ਬਣਾਈ ਸੀਗੀ, ਮੈਂ ਉਦੋਂ ਖੇਡਿਆ ਸੀਗਾ। ਤੇ ਜਿਹੜੇ ਇੱਥੇ ਉਦੋਂ ਪਹਿਲਾਂ ਖੇਡਦੇ ਸੀ, ਉਦੋਂ ਮਹਿਕਮੇ ਦੀਆਂ ਟੀਮਾਂ ਹੁੰਦੀਆਂ, ਜ਼ਿਲ੍ਹਿਆਂ ਦੀਆਂ ਬਣਦੀਆਂ ਹੁੰਦੀਆਂ ਟੀਮਾਂ।
ਹਾਂਜੀ ਹਾਂਜੀ ਹਾਂਜੀ
ਉਦੋਂ ਜਿੱਦਾਂ ਪੈਪਸੀ ਦੀ ਬਣ ਗਈ, ਟਰਾਂਸਪੋਰਟ ਦੀ ਬਣ ਗਈ, ਫਰੀਦਕੋਟ ਬਣ ਗਈ, ਮੰਡੀ, ਹਾਂ ਹਾਂ, ਇੱਦਾਂ ਹੀ।
ਹਾਂਜੀ, ਪੈਪਸੂ ਫਰੀਦਕੋਟ ਹੁੰਦੀ ਸੀ, ਬਿਜਲੀ ਬੋਰਡ ਹੁੰਦੀ ਸੀ, ਮੰਡੀਕਰਨ ਹੁੰਦੀ ਸੀ, ਠੀਕ ਆ।
ਇੱਕ ਰਾਣਾ ਟਰਾਂਸਪੋਰਟ ਹੁੰਦੀ ਸੀ ਫਗਵਾੜੇ ਦੀ ਜੀ, ਅਸੀਂ ਉਹਨਾਂ ਵੱਲੋਂ ਵੀ ਪਹਿਲਾਂ ਬਹੁਤ ਖੇਡੇ ਜੀ।
ਹਾਂਜੀ ਹਾਂਜੀ।
ਤੇ
ਹੁਣ ਭਾਜੀ ਤੁਸੀਂ ਜਿਹੜੀ ਓਪਨ ਤੋਂ ਬਾਅਦ ਸਟਾਰਟਿੰਗ ਕੀਤੀ ਆ ਵੀ ਸ਼ੋਅ ਮੈਚਾਂ ਦੀ, ਜਿਵੇਂ ਬਿਜਲੀ ਬੋਰਡ ਦੀ ਟੀਮ ਖੇਡਦੀ ਸੀ, ਪੈਪਸੂ ਫਰੀਦਕੋਟ ਖੇਡਦੀ ਸੀ ਜਾਂ ਮੰਡੀਕਰਨ ਖੇਡਦੀ, ਉਹ ਕਦੋਂ ਮੈਚ ਸ਼ੁਰੂ ਕੀਤੇ ਤੁਸੀਂ ਪਹਿਲੀ ਵਾਰੀ? ਸਬੱਬ ਜਦੋਂ ਬਣਿਆ ਹੋਵੇ ਵੀ ਕਿੰਦਾ Biharipuria ਵੀ ਤਕੜਾ ਹੋ ਗਿਆ, ਹੁਣ ਸ਼ੋਅ ਮੈਚਾਂ ਦੇ ਵਿੱਚ ਕਬੱਡੀਆਂ ਪਾਉਣ ਲੱਗ ਗਿਆ।
ਉਹ ਇੱਦਾਂ ਸੀ ਵੀ ਅਸੀਂ ਸਾਡੇ ਲਾਗੇ ਬਡਾਲਾ ਕਲਾਂ ਟੂਰਨਾਮੈਂਟ ਹੁੰਦਾ ਜੀ ਉੱਥੇ, ਰਾਗੀਆਂ ਦੇ ਮੇਲੇ ਤੇ ਮੇਲਾ ਵੀ ਲੱਗਦਾ ਜੀ ਉੱਥੇ, ਹੈ ਨਾ। ਤੇ ਉਦੋਂ ਜੀਤ ਸੀਗੀ ਚੈਂਪੀਅਨਸ਼ਿਪ ਜੀ, ਤੇ ਅਸੀਂ 70 ਕਿੱਲੋ ਉਦੋਂ ਮਤਲਬ ਆਪਣੀ ਕਲੱਬ ਬਣਾਈ ਸੀਗੀ ਸਾਰੇ ਮਤਲਬ ਬੰਦੇ, ਮੈਂ ਮਾਨੀ ਹੋਣੀ ਪਿੰਡ ਵੱਲੋਂ ਬਿਹਾਰੀਪੁਰ ਵੱਲੋਂ ਕਰਾਈ ਸੀ ਐਂਟਰ, ਤੇ 70 ਕਿੱਲੋ ਬਣਾਈ ਸੀ ਤੇ ਸਾਰੇ ਬੰਦੇ ਮੈਂ ਆਪਣੇ ਵੱਲੋਂ ਖਿਲਾਏ ਸੀ ਵੀ ਮੈਂ ਖੇਡਾਂ ਵਾ ਜੀ।
ਹਾਂਜੀ ਹਾਂਜੀ ਹਾਂਜੀ
ਉੱਥੇ ਪਲੇਅਰ ਨਹੀਂ ਆਏ ਜਿੱਦਾਂ ਹੈ ਨਾ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਜੇ ਮੈਂ ਮਾਨੀ ਸੀ, ਮੈਂ ਸੀਗਾ ਜਿੱਦਾਂ, ਤੇ ਪਵਿੱਤਰ ਭਾਜੀ ਸੀ ਹਨਾ, ਚਲੋ ਸਾਡੇ ਤੋਂ ਸੀਨੀਅਰ ਸੀ ਉਹ ਸਾਡੇ ਬਟਾਲੇ ਕਲਾਂ ਵਾਲੇ। ਉਹ ਕਹਿੰਦਾ ਵੀ ਮੇਰੇ ਗੋਡੇ 'ਤੇ ਸੱਟ ਲੱਗੀ, ਵੀ ਚਲੋ ਜੇ ਤੁਸੀਂ ਖੇਡੋਗੇ ਆਪਾਂ ਮੈਚ ਵਧੀਆ ਖੇਡ ਜਾਂਗੇ, ਵੀ ਤੁਸੀਂ ਸਾਡੇ ਨਾਲ ਖੇਡੋ। ਸਾਡੇ ਪਿੰਡ ਮਨਜੀਤ ਲਾਲੀ ਅੱਜ ਕੱਲ੍ਹ ਮੈਂ ਪਹਿਲਾਂ ਇੰਗਲੈਂਡ ਇਕੱਠੇ, ਚਲੋ ਇਕੱਠੇ ਮਿਲਦੇ ਵਰਤਦੇ ਸੀਗੇ। ਇਹ ਸਾਨੂੰ ਕਹਿੰਦੇ ਵੀ ਤੁਸੀਂ ਸ਼ੋਅ ਮੈਚ ਖੇਡੋਗੇ ਸਾਡੇ ਨਾਲ? ਵੀ ਹਰਜੀਤ ਹੋਣੀ ਪੂਰੀ ਟੀਮ ਆਈ, ਹਰਜੀਤ ਹੋਣੀ ਸਾਰੀ ਟੀਮ ਸੀਗੀ, ਮਤਲਬ ਕਾਲਾ ਕੁੜੀਆ, ਬਾਜ ਪੰਮਾ ਤੇ ਗਾਗੋ ਤੇ ਹਰਜੀਤ ਭਾਈ ਤੇ ਰਾਜੇ ਹੋਣੀ ਸਾਰੇ ਸੀ ਇਹ, ਤੇ ਪੂਰੀ ਫੁੱਲ ਟੀਮ, ਅਸੀਂ ਇਕੱਲੇ ਸੀਗੇ ਜਿੱਦਾਂ। ਤੇ ਇਹ ਕਹਿੰਦੇ ਸਾਨੂੰ ਖੇਡੋ ਜੀ। ਉਦੋਂ ਸਟਾਪ ਲਾਈਨ ਹੁਣ ਤਾਂ ਗੱਭੇ ਕਰਾਉਂਦੇ ਆ ਨਾ, ਅੱਗੇ ਕੋਰਨਰ 'ਚ ਲਾਈਨ ਦੇ ਨਾਲ ਕਰਾਉਂਦੇ ਹੁੰਦੇ ਸੀ ਕਬੱਡੀ, ਜਾਨੀ ਜਾਫੀ ਉੱਥੇ ਖੜ੍ਹਦੇ ਹੁੰਦੇ ਸਾਈਡ 'ਤੇ।
ਹਾਂਜੀ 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 ਹਾਂਜੀ
ਤੇ ਅਸੀਂ ਮੈਚ ਖੇਡਦੇ ਸੀ, ਚਲੋ ਅਸੀਂ ਕਾਲਾ ਘੋਲੀਆ ਸੀ ਮੂਹਰੇ ਜਾਫੀ, ਸਾਨੂੰ ਪਤਾ ਵੀ ਨਹੀਂ ਸੀਗਾ ਵੀ ਵਧੀਆ ਸੀ ਜੇ ਟੀਮ। ਅਸੀਂ ਇਹਨਾਂ ਨੂੰ ਮਤਲਬ ਇਹੀ ਇਹਨਾਂ ਤੋਂ ਜੱਫਾ ਨਹੀਂ ਖਾਧਾ ਜੀ।
ਹਾਂਜੀ ਹਾਂਜੀ ਹਾਂਜੀ। ਕਾਲਾ ਗਾਜੀਆਣਾ,
ਕਾਲਾ ਗਾਜੀਆਣਾ ਤੇ ਘੋਲੀਆ ਆ, ਗੁਰਮੇਲ ਘੋਲੀਆ ਜੀ, ਉਹਨੂੰ ਘੋਲੀਆ ਕਹਿ ਦਿੰਦੇ, ਭਰਾ ਸਾਡਾ ਵੱਡਾ ਵਾ ਜੀ, ਸੌਰੀ ਗੱਲ ਤੇ।
ਘੋਲੀਆ। ਹਾਂਜੀ ਹਾਂਜੀ।
ਤੇ ਉਹ ਵੀ ਅਸੀਂ ਉਹਨਾਂ ਨਾਲ ਮੈਚ ਖੇਡੇ ਜੀ, ਚਲੋ ਜਿੱਤ ਤੇ ਹੀ ਗਏ ਸੀਗੇ, ਪਰ ਅਸੀਂ ਮੈਚ ਵਧੀਆ ਖੇਡਿਆ, ਬਹੁਤ ਵਧੀਆ ਮੈਚ ਖੇਡਿਆ। ਮੇਰਾ ਪਹਿਲਾ ਮੈਚ ਤਾਂ ਉਹ ਪਰਮਾਤਮਾ ਨੇ ਬਾਬਾ ਰਾਗੇ ਵਾਲੇ ਨੇ ਮੇਲੇ ਨੇ ਕਰਾਈ ਬੱਲੇ ਬੱਲੇ ਜੀ, ਤੇ ਅਸੀਂ ਮੈਚ ਵਧੀਆ ਖੇਡੇ।
ਉਸ ਤੋਂ ਬਾਅਦ ਫਿਰ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਿਆ ਕਬੱਡੀ ਵਾਲੇ।
ਪਿੱਛੇ ਨਹੀਂ ਦੇਖਿਆ, ਹਾਂ ਬਿਲਕੁਲ ਬਿਲਕੁਲ।
ਤੁਹਾਡੇ ਭਾਜੀ ਕੋਈ favourite player, favourite raider, favourite ਜਾਫੀ, ਤੁਹਾਡੇ ਸੀਨੀਅਰ ਪਲੇਅਰ ਸੀ ਜਿਹੜੇ?
ਜਿਹੜੇ ਸਾਰੇ ਸੀਨੀਅਰ ਪਲੇਅਰ ਸੀ, ਚਲੋ ਮੈਚ ਘੱਟ ਦੇਖੇ, ਸਾਰੇ ਸੀਨੀਅਰ ਵੀ ਜੂਨੀਅਰ ਵੀ ਹੁਣ ਬਹੁਤ ਵਧੀਆ ਜੀ, ਸਾਰੇ ਹੀ ਚੰਗੇ ਆ। ਮੈਂ ਤੇ ਇਹ ਕਹਿੰਦਾ ਬਹੁਤ ਵਧੀਆ, ਆਪਾਂ ਕਿਸੇ ਦਾ ਵੀ ਦਿਲ ਨਹੀਂ ਤੋੜਨਾ ਜੀ। ਗੱਲ ਤੇ ਇਹ ਆ ਵੀ ਉਹ ਕਹਿਣਗੇ ਕਿ ਸਾਰਿਆਂ ਦਾ ਇੱਕ ਦਾ ਨਾਂ ਲੈਤਾ ਜੀ। ਸਾਰੇ ਹੀ ਵਧੀਆ ਵਾ ਜੀ, ਬਹੁਤ ਵਧੀਆ, ਕਿਉਂ ਸਾਰੇ ਇੱਕੋ ਵੀ ਸਾਰੇ ਚੰਗੇ ਵੀ ਨਹੀਂ, ਸਾਰੇ ਮਾੜੇ ਵੀ ਨਹੀਂ ਜੀ, ਕਿਸੇ ਨਾ ਕਿਸੇ ਦੀ ਕੋਈ ਨਾ ਕੋਈ ਘਾਟ ਹੁੰਦੀ ਆ ਜੀ। ਸਾਡੇ ਦੇ ਵਿੱਚ ਵੀ ਹੋਣਗੀਆਂ, ਅਸਲ ਲੋਕਾਂ ਨੂੰ ਲੱਗਦੀਆਂ ਹੋਣਗੀਆਂ ਆਪਣੇ ਭਰਾਵਾਂ ਨੂੰ, ਪਰ ਵਧੀਆ ਸੀਗੇ ਸਾਰੇ ਜਣੇ ਬੰਦੇ। ਹੁਣ ਵੀ ਠੀਕ ਆ, ਜਾਫੀ ਵਧੀਆ ਜੀ।
ਤੁਸੀਂ ਭਾਜੀ ਜ਼ਿੰਦਗੀ ਦੇ ਕਿੰਨੇ ਕੁ ਸਾਲ ਕਬੱਡੀ ਖੇਡ ਲਈ?
ਮੈਂ 28-29 ਸਾਲ ਤਾਂ ਇੱਥੇ ਕੁੱਲ ਮਿਲਾ ਕੇ ਜਿਹੜੀ ਚੰਗੀ ਖੇਡੀ ਹੈ ਜਿੱਦਾਂ, ਤੇ 21-22 ਸਾਲ ਮੈਂ ਕੈਨੇਡਾ ਜੀ ਲਗਾਤਾਰ ਖੇਡੇ ਜੀ।
ਠੀਕ ਹੈ ਭਾਜੀ,
ਤੇ ਇੰਨੇ ਸਾਲ ਮੈਂ ਲਗਾਤਾਰ ਹੀ ਇੱਥੇ ਵਰਲਡ ਕੱਪ ਵੀ ਕੀਤਾ ਸਾਰੇ।
ਠੀਕ ਹੈ ਭਾਜੀ।
ਭਾਜੀ, ਹਰੇਕ ਗੇਮ ਦੇ ਵਿੱਚ ਆਪਣੀ ਕਿਸੇ ਵੀ ਕੋਈ ਵੀ ਖਿਡਾਰੀ ਦੀ ਆਪਾਂ ਗੱਲ ਗੇਮ ਦੇ ਵਿੱਚ ਆਪਾਂ ਕਿਸੇ ਵੀ ਖਿਡਾਰੀ ਦੀ ਗੱਲ ਕਰਦੇ ਹਾਂ, ਇੱਕ ਉਸਤਾਦ ਹੁੰਦਾ ਜਿਹੜਾ ਆਪਾਂ ਨੂੰ ਕਿਸੇ ਗੇਮ ਦੀ ਟ੍ਰੇਨਿੰਗ ਦਿੰਦਾ। ਤੁਹਾਡਾ ਕਬੱਡੀ ਦੀ ਗੇਮ ਦੇ ਵਿੱਚ ਉਸਤਾਦ ਕਿਹਨੂੰ ਤੁਸੀਂ ਮੰਨਿਆ ਗਾ, ਜਿਹਨੇ ਤੁਹਾਡੀ ਟ੍ਰੇਨਿੰਗ ਕੀਤੀ ਹੋਈ ਹੈ?
ਹਾਂਜੀ ਬਿਲਕੁਲ, ਬਹੁਤ ਵਧੀਆ ਕੁਐਸਚਨ ਆਏ ਚੀਜ਼ ਦਾ। ਮੇਰੇ ਉਸਤਾਦ ਗੁਰਚਰਨ ਸਿੰਘ ਸਾਹਿਬ ਜੀ ਐਂਡ ਪਟਿਆਲੇ ਤੋਂ MSc ਕਰਕੇ ਆਏ ਸੀਗੇ, ਤੇ ਉਹਨਾਂ ਨੇ ਮੈਨੂੰ ਤਿਆਰ ਕੀਤਾ ਸੀ, ਤੇ ਆਪਾਂ ਉਹਨਾਂ ਦੀ ਝੋਲੀ 'ਚ ਕੱਪ ਪਾਏ ਚੱਕ ਕੇ, ਮੁੜ ਕੇ ਇੱਕੋ ਸਾਲ 'ਚ ਤਿਆਰ ਕੀਤਾ ਉਹਨੇ ਮੈਨੂੰ।
You guys pull the gate shut, please, okay?
ਤੇ ਤੇ ਉਹਨਾਂ ਨੇ ਮੈਨੂੰ ਤਿਆਰ ਕੀਤਾ ਸੀ, ਉਹਨਾਂ ਜ਼ਿਆਦਾ ਜਿੰਨਾ ਮਿਹਨਤ ਕਰਵਾਈ ਸਾਰੀ ਜੀ ਨਾ, ਤੇ ਉਹਨਾਂ ਨੇ ਵੀ ਮੈਨੂੰ ਤਿਆਰ ਕੀਤਾ, ਉਹ ਮੇਰੇ ਉਸਤਾਦ ਸੀ।
ਤੁਸੀਂ ਗਰਾਊਂਡ ਦੇ ਵਿੱਚ ਕਿੰਨਾ ਟਾਈਮ ਪ੍ਰੈਕਟਿਸ ਕਰਦੇ ਸੀ ਜਦੋਂ ਸਟਾਰਟ ਕੀਤੀ ਸੀ?
ਮਤਲਬ ਉਹ ਕੋਚ ਸਾਹਿਬ ਇੰਨੇ ਕੁ ਕਰਵਾਉਂਦੇ ਹੁੰਦੇ, ਪ੍ਰੈਕਟਿਸ ਕਰਵਾ ਕੇ ਵੀ ਮੇਰੀ ਪ੍ਰੈਕਟਿਸ ਉਹਨੇ ਦੁਬਾਰਾ ਕਰਾਉਣੀ ਛੱਤ ਰੱਖ ਕੇ ਵੀ ਤੂੰ ਕਿੰਨੇ ਕੁ ਕਰ ਸਕਦਾ ਜੀ। ਮਤਲਬ ਰੱਸਾ ਚੜ੍ਹਨ ਵਾਲੀ ਹੁੰਦੀ 20-25 ਫੁੱਟ 30 ਫੁੱਟ ਤੇ ਲਾਇਆ ਹੁੰਦਾ ਰੱਸਾ ਇਹਨੇ, ਪੰਜ ਪੰਜ ਵਾਰੀ ਚੜ੍ਹਾ ਕੇ ਮੈਨੂੰ ਕਿਤੇ, ਮੈਨੂੰ ਫੇਰ ਪੰਜ ਵਾਰੀ ਉਹਨੇ ਕਹਿਣਾ ਵੀ ਜੇ ਤੂੰ ਚੜ੍ਹੇਗਾ ਤੇ ਤੈਨੂੰ ਕਿੱਲੋ 2 ਕਿੱਲੋ ਦੁੱਧ। ਬਹੁਤ ਵੱਡੀ ਗੱਲ ਹੋ ਜਾਂਦੀ ਸੀ ਵੀ ਕੋਚ ਨੇ ਆਪਣੇ ਕੋਲ ਨਾ ਮੇਰੇ ਆਪਣੀ ਪਾਕਟ 'ਚੋਂ ਕਦੇ ਨਹੀਂ ਸੀ ਉਹਨੇ ਇਹ ਮੈਨੂੰ ਆਪ ਉਹਨੇ ਆਪ ਕਹਿਣਾ ਵੀ ਚੱਲ ਆ ਜਾ ਛੱਤ ਰੱਖ ਕੇ ਵੀ ਰੱਸਾ ਚੜ੍ਹ ਤੇ ਤੈਨੂੰ ਮੈਂ ਕਿੱਲੋ ਦੁੱਧ ਫੇਰ ਦਊਂਗਾ।
ਹਾਂਜੀ ਹਾਂਜੀ।
ਉਦੋਂ ਬਹੁਤ ਵੱਡੀ ਗੱਲ ਸੀ ਵੀ ਜਦੋਂ ਕੋਚ ਨੂੰ ਕਿਸੇ ਨੇ ਚੈਲੰਜ ਉਸਤਾਦ ਨੂੰ ਕਰਨਾ ਤਾਂ ਉਸਤਾਦ ਨੇ ਮੈਨੂੰ ਕਹਿਣਾ ਵੀ ਤੇਰੀ ਪ੍ਰੈਕਟਿਸ ਹੀ ਕਰਾਉਂਦਾ ਸੀ। ਉਹਦਾ ਇੱਕ ਲਾਲਚ, ਇੱਕ ਬਹਾਨਾ ਸੀ ਮੇਰੇ ਲਈ ਕਰਾਉਣ ਦਾ ਵੀ ਇਹ ਕਿੰਨੇ ਕੁ ਪਾਵਰ 'ਚ, ਉਹ ਦੇਖਦਾ ਸੀ ਵੀ ਇਹ ਕੀ ਕਰ ਸਕਦਾ ਬੰਦਾ ਜੀ। ਤੇ ਪਰ ਆਪਾਂ ਉਸਤਾਦ ਨੂੰ ਵੀ ਉਸਤਾਦ ਬਣਾਇਆ ਤੇ ਮੁੱਲ ਵੀ ਮੋੜਿਆ ਜੀ।
ਇੱਕ ਭਾਈ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਕਬੱਡੀ ਖੇਡੀ ਹੈ, ਤੁਹਾਨੂੰ ਸਾਰੇ ਆਪਣੀ ਜਿੰਨੇ ਵੀ ਦਰਸ਼ਕ ਆ ਜਾਣਦੇ ਨੇ। ਤੁਹਾਨੂੰ ਕਿਹੜੇ ਜਾਫੀ ਤੋਂ ਰੇਡ ਭੱਜ ਕੇ ਅਜੇ ਤੱਕ ਤੁਹਾਨੂੰ ਲੱਗਿਆ ਵੀ ਹਾਂ ਇਹ ਤਗੜੇ ਜਾਫੀ ਤੋਂ ਮੈਂ ਰੇਡ ਭੱਜਿਆ, ਉਹ ਕਿਹੜਾ ਤੁਹਾਨੂੰ ਲੱਗਦਾ ਸਾਰੇ ਆਪਣੇ ਇੰਟਰਨੈਸ਼ਨਲ ਪਲੇਅਰਾਂ ਦੇ ਵਿੱਚ?
ਜਦੋਂ ਤੁਸੀਂ ਇੱਕ ਚੜ੍ਹਦੀ ਜਵਾਨੀ ਹੈ ਜੀ, ਇੱਕ ਉੱਪਰ ਦੀ ਤੁਹਾਡੇ ਲਈ ਜੰਗ ਵਾ, ਤੁਸੀਂ ਕਬੱਡੀ ਖੇਡੀ, ਪ੍ਰੈਕਟਿਸ ਕੀਤੀ ਹੋਈ ਆ ਨਾ, ਤੇ ਤੈਨੂੰ ਲੱਗਦਾ ਨਹੀਂ। ਹਾਂ, ਬੰਦੇ ਇੱਦਾਂ ਸੀਗਾ ਵੀ ਨਹੀਂ ਸੀ, ਬੰਦੇ ਫੜ ਜਾਂਦੇ ਸੀ ਕਈ ਵਾਰੀ, ਬਹੁਤ ਵਾਰੀ ਇੱਦਾਂ ਵੀ ਉਹ ਗਲਤੀਆਂ ਸਾਡੀਆਂ ਆਪਣੀਆਂ ਹੁੰਦੀਆਂ ਸੀ, ਬੰਦਾ ਫਿਟਨੈਸ ਨਹੀਂ ਜਾਂ ਕਿੱਦਾਂ ਢਿੱਲਾ ਜਿਹਾ ਖੇਡਦਾ, ਪਰ ਉਹ ਜਾਂ ਕਿਸੇ ਦੀ ਜਾਫੀ ਮਤਲਬ ਇੰਨਾ ਕਾਇਮ ਹੁੰਦੀ, ਮਿਹਨਤ ਕੀਤੀ ਹੁੰਦੀ ਉਹਦੀ ਵੀ ਉਹ ਤਕੜਾ ਖੇਡਦਾ ਜੀ। ਉਦੋਂ ਇੱਦਾਂ ਹੁੰਦੀ ਹੁੰਦੀ ਸੀ, ਇੱਦਾਂ ਨਹੀਂ ਸੀ ਵੀ ਕਿਤੇ ਲਗਾਤਾਰ ਹੀ ਕਿਤੇ ਬੰਦ ਹੋ ਗਿਆ ਜੀ, ਹੈ ਨਾ। ਇੱਦਾਂ ਨਹੀਂ ਹੋਊਗੀ ਵੀ ਮੈਂ ਜਿੱਤ ਗਈ ਤੇ ਮਹਾਰਾਜ ਨੇ ਬੜਾ
ਤੁਹਾਨੂੰ ਦਿਲੋਂ ਖੁਸ਼ੀ ਕਿਹੜੇ ਪਲੇਅਰ ਤੋਂ ਇੱਕ ਰੇਡ ਭੱਜ ਕੇ ਹੋਈ? ਉਹ ਮੈਂ ਪੁੱਛਣਾ ਚਾਹੁੰਦਾ ਕਿ ਦਰਸ਼ਕ ਵੀ ਇਹ ਚੀਜ਼ ਜਾਣਨਾ ਚਾਹੁੰਦੇ ਨੇ, ਕਿਉਂਕਿ ਹਰੇਕ ਪਲੇਅਰ ਨੂੰ ਹੁੰਦਾ ਵੀ ਮੈਂ ਇੱਥੇ ਟੌਪ ਲੈਵਲ ਦੀ ਕਬੱਡੀ ਖੇਡੀ ਹੈ, ਸਾਨੂੰ ਪਤਾ ਲੱਗੇ ਤੁਹਾਨੂੰ ਕਦੋਂ ਖੁਸ਼ੀ ਮਿਲੀ ਵੀ ਹਾਂ ਯਾਰ ਆਹ ਬੰਦਾ ਭੱਜ ਕੇ ਹੁਣ ਆਪਣੀ ਕਬੱਡੀ ਸਾਫ਼ ਕਰ।
ਕਬੱਡੀ ਸਫਲ ਦਾ ਇਹ ਪਤਾ ਨਹੀਂ ਲੱਗਦਾ ਹੁੰਦਾ ਜਦੋਂ ਮੈਂ ਗੱਲ ਕਰਦਾ ਸੀ ਵੀ ਜਦੋਂ ਪਤਾ ਲੱਗਾ ਸੁਖਰਾਜ ਹੋਣਾ ਤੋਂ ਵੀ ਮੈਂ ਵਧੀਆ ਖੇਡ ਗਿਆ ਜੀ, ਹੈ ਨਾ, ਤਾਂ ਮੈਨੂੰ ਬੜਾ ਲੱਗਾ ਆਪਣੇ ਆਪ ਨੂੰ ਵਧੀਆ ਵੀ। ਉਦੋਂ ਮੇਰਾ ਮੈਂ ਕਿਹਾ ਸਿਤਾਰੇ ਅੱਜ ਚਮਕਣਗੇ, ਜਿੱਦਾਂ ਕਹਿਣ ਦਾ ਵਾ ਲੋਕੀ ਕਹਿਣ ਲੱਗ ਪਏ ਵਧੀਆ ਵਾ ਜੀ, ਪਲੇਅਰ ਵਧੀਆ ਖੇਡਿਆ। ਬਾਕੀ ਜਿਹੜਾ ਤੁਸੀਂ ਕੁਐਸਚਨ ਕੀਤਾ ਉਹ ਕੋਈ ਇੱਦਾਂ ਦਾ ਚੇਤਾ ਨੀ ਗਾ ਹੁਣ ਮੇਨ ਵੀ ਕਿੱਥੋਂ ਖੁਸ਼ੀ ਮਿਲੀ ਜੀ। ਖੁਸ਼ੀ ਤਾਂ ਜਦੋਂ ਖੁਸ਼ੀ ਵੱਡੀ ਇਹ ਹੁੰਦੀ ਆ ਵੀ ਜਦੋਂ ਤੁਸੀਂ ਜਿੱਤ ਜਾਂਦੇ ਹੋ ਨਾ ਭਾਜੀ, ਵੀ ਉਹ ਸਾਰਿਆਂ ਤੋਂ ਵੱਡੀ ਖੁਸ਼ੀ ਹੋਈ ਆ ਮੇਰੇ ਹਿਸਾਬ ਨਾਲ। ਮੈਨੂੰ ਲੱਗਦਾ ਵੀ ਟੀਮ ਦੇ ਨਾਲ ਜਿੰਨੀ ਕੁ ਆਪਣੀ ਖੁਸ਼ੀ ਬਣ ਜਾਂਦੀ ਹੈ ਜੀ, ਹੈ ਨਾ।
ਤੁਹਾਡਾ ਭਾਜੀ ਕਦੇ ਕਬੱਡੀ ਦੇ ਮੈਚ ਵਿੱਚ ਬਾਜੀ ਜੰਡ ਨਾਲ ਐਨਕਾਊਂਟਰ ਹੋਇਆ ਗੇਮ ਦੇ ਵਿੱਚ, ਆਹਮੋ ਸਾਹਮਣੇ ਹੋਏ ਹੋ ਤੁਸੀਂ ਕਿਸੇ ਵੀ?
ਬਹੁਤ ਬਹੁਤ ਵਾਰੀ ਪਿੰਡ ਵਾਰੀ ਅਸੀਂ ਖੇਡੇ ਜੀ। ਮੈਂ ਤਾਂ ਪਿੰਡ ਵਾਰੀ ਵੀ ਇੰਦਰਜੀਤ ਭਰਾ ਸਾਡਾ ਅੱਜ ਵੀ ਮਿਲਦਾ ਜੀ,
ਇੰਦਰਜੀਤ ਫੁੱਲਾਂ ਵਾਲ,
ਫੁੱਲਾਂ ਵਾਲਾ, ਫੁੱਲਾਂ ਵਾਲ ਦੀ ਟੀਮ ਐਂਟਰ ਹੁੰਦੀ ਹੁੰਦੀ ਸੀਗੀ। ਬਾਜੀ ਜੰਡ ਦਾ ਵਾ, ਬਾਜੀ ਜੰਡ ਫੁੱਲਾਂ ਵੱਲੋਂ ਖੇਡਦਾ ਹੁੰਦਾ ਸੀਗਾ ਜੀ।
ਫੁੱਲਾਂ ਸਿੰਦਰੀ ਹੁੰਦਾ ਸੀ।
ਤੇ ਨਾਲ ਛਿੰਦਰੀ ਹੁੰਦਾ ਸੀ ਜਾਫੀ ਇਹਨਾਂ ਨਾਲ, ਨਾਲ ਮੁੰਡੇ ਦੋ, ਇੱਕ ਰੇਡਰ ਇੰਦਰਜੀਤ ਦਾ ਭਾਰਾ ਜਿਹਾ ਹੁੰਦਾ ਸੀ, ਮੈਂ ਨਾਮ ਭੁੱਲ ਗਿਆ ਉਹਦਾ ਜੀ। ਤੇ ਅਸੀਂ ਚਾਰ ਵਧੀਆ ਟੀਮ ਸੀਗੀ ਤੇ ਵਧੀਆ ਖੇਡਦੇ ਸੀ ਉਦੋਂ। ਇੱਕ ਵਾਰੀ ਦੀ ਟੀਮ ਦੀ ਗੱਲ ਆ ਤੇ ਉਦੋਂ ਹੁਣ ਵੀ ਅਸੀਂ ਚਲੋ ਦਲਜੀਤ ਕੋਲ ਮਿਲਦਾ ਭਰਾ ਸਾਡਾ ਤੇ ਮਿਲਵਰਤਨ ਹੁੰਦਾ ਵਧੀਆ, ਜਿੱਦਾਂ ਕਿਤੇ ਲਿੰਕ ਅਪ ਹੁੰਦਾ। ਹੁਣ ਬਹੁਤ ਟਾਈਮ ਹੋ ਗਿਆ ਮਿਲੇ ਵੀ ਨਹੀਂ ਉੱਦਾਂ। ਤੇ ਉਹਨਾਂ ਨੇ ਅਸੀਂ ਸਾਡਾ ਕੱਪ ਸੀ ਸਮੀਪੁਰ, 3 ਸਾਲ ਲਈ ਰੱਖਿਆ ਸੀ ਕੱਪ, ਉਹ ਗੋਲਡ ਕੱਪ ਰੱਖਿਆ ਸੀਗਾ, ਮੇਰੇ ਖਿਆਲ ਵੀ 25 31 ਹਜ਼ਾਰ ਦਾ ਸੀਗਾ ਉਹ ਬਣਾਇਆ।
ਸ਼ੀਰੇ ਸਮੀਪੁਰ?
ਸ਼ੀਰੇ, ਹਾਂਜੀ, ਉਹਨੇ ਪਿੰਡ ਦੇ, ਹਾਂਜੀ, ਉੱਥੇ। ਤੇ ਉੱਥੇ ਕੱਪ ਰੱਖਿਆ ਸੀ ਗੋਲਡ ਦਾ ਜਿੱਦਾਂ। ਸਾਡਾ ਤੀਜਾ ਸਾਲ ਸੀਗਾ ਜੀ। ਉਹ ਕਹਿੰਦੇ ਵੀ ਕਿਸੇ ਤਰ੍ਹਾਂ ਕਿੰਦੇ ਨੂੰ ਕਿੱਦਾਂ ਵੀ ਬਿਹਾਰੀਪੁਰ ਵੱਲੋਂ ਖੇਡਦੇ, ਪਿੰਡਾਂ ਦੇ ਮੈਚ ਹੀ ਸੀ, ਕੱਪ ਰੱਖੇ ਸੀ। ਮੈਨੂੰ ਕਹਿੰਦੇ ਵੀ ਇਹਨੂੰ ਹਰਾਉਣਾ ਕਿਸੇ ਤਰੀਕੇ ਨਾਲ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਪਣੀ ਟੀਮ ਵਧੀਆ ਸੀ, ਲੱਕੀ ਕਰਾਲੀ ਹੋਣੀ, ਹੋਰ ਬੰਦੇ ਸਾਰੇ ਖੇਡਦੇ ਸੀ ਨਾ। ਤੇ ਜਦੋਂ ਉੱਥੇ ਗਏ ਤਾਂ ਉੱਥੇ ਪੈਂਦੀਆਂ ਹੁੰਦੀਆਂ ਟਾਈਆਂ ਜੀ ਪਹਿਲਾਂ ਤੋਂ ਹੀ, ਵੀ ਜਿਹਦੀ ਮੈਚ ਇਹ ਨਹੀਂ ਵੀ ਤੁਸੀਂ ਅੱਜ ਪੂਲ ਬਣਾ ਕੇ ਫਾਈਨਲ ਚੱਲ ਜਾਓ ਤਾਂ ਤੁਸੀਂ ਜਾ ਕੇ ਫਾਈਨਲ ਮੈਚ ਜਿੰਨਾ ਮਰਜ਼ੀ ਖੇਡ ਲਓ, ਇੱਦਾਂ ਨਹੀਂ ਸੀਗਾ। ਉਹ ਟਾਈਆਂ ਦੇ ਮੈਚ ਪੈਣੇ ਜੀ ਸ਼ੁਰੂ ਤੋਂ ਹੀ, ਤੇ ਫਿਰ ਜਦੋਂ ਜਿਹਦੇ ਪੂਲ ਖਤਮ ਹੋ ਗਿਆ ਫਿਰ ਟਾਈਆਂ ਹੀ ਪਾਉਣੀਆਂ। ਇਹ ਨਹੀਂ ਵੀ ਤੁਸੀਂ ਜਾ ਕੇ ਫਾਈਨਲ ਜਾ ਕੇ ਇੱਕ ਤਕੜਾ ਮੈਚ ਕਰਾ ਲਈਏ, ਇੱਦਾਂ ਨਹੀਂ ਸੀਗਾ। ਤੇ ਸਕੀਮ ਸੀ ਵੀ ਕੱਪ ਰੱਖਿਆ, ਬਹੁਤ ਵੱਡੀ ਗੱਲ ਹੁੰਦੀ। ਤੇ ਉੱਥੇ ਫੁੱਲਾਂ ਵਾਲੀ ਦੀ ਟੀਮ ਚੱਲ ਗਈ ਜੀ, ਹੈ ਨਾ। ਤੇ ਉਹ ਟਾਈਆਂ ਨਾਲ ਕੁਦਰਤੀ ਸਾਡੀ ਮਤਲਬ ਉੱਥੇ ਮੇਰਾ ਖਿਆਲ ਰਾਮਪੁਰ ਨਾਲ ਪੈ ਗਈ ਜੀ ਸੈਮੀ ਫਾਈਨਲ ਮੈਚ, ਉਹਨਾਂ ਦਾ ਮੈਚ ਪੈ ਗਿਆ ਇਹਨਾਂ ਨਾਲ ਸੰਦੀਪ ਹੋਣਾ ਲੱਲੀਆਂ ਵਾਲਿਆਂ ਨਾਲ। ਇਹ ਮੈਚ ਇਹ ਵੀ ਬਹੁਤ ਵਧੀਆ, ਸਾਡਾ ਵੀ ਮੈਚ ਬਹੁਤ ਵਧੀਆ ਆਇਆ, ਅਸੀਂ ਉਹਨਾਂ ਨੂੰ ਜਿੱਤ ਗਏ ਜੀ। ਤੇ ਰਾਮਪੁਰ ਨੂੰ ਮੇਰਾ ਖਿਆਲ ਉਹ ਜਿੱਤੇ ਸੀ ਸੈਮੀ ਫਾਈਨਲ ਉਹਨਾਂ ਨਾਲ। ਇਹ ਸੰਦੀਪ ਹੋਣਾ ਦਾ ਤੇ ਫੁੱਲਾਂ ਦਾ ਮੈਚ ਪੈ ਗਿਆ ਜੀ। ਉਹਨਾਂ ਚੋਂ ਕੁਦਰਤੀ ਰੱਬ ਦੀ ਸੁਣਨ ਵਾਲੀ ਹੁੰਦੀ ਆ, ਤੇ ਇਹ ਸੰਦੀਪ ਹੋਣਾ ਨੂੰ ਉੱਥੇ ਲੱਲੀਆਂ ਕਲਾਂ ਨੂੰ ਮੈਚ ਹਾਰ ਗਿਆ ਜੀ 1-1.5 ਨੰਬਰ ਤੇ, ਕਿਤੇ ਜ਼ਿਆਦਾ ਨਹੀਂ ਸੀ ਫਰਕ, ਕਿਉਂਕਿ ਰੇਡਰ ਦੋ ਪਾਸੇ ਵਧੀਆ, ਜਾਫੀ ਵਧੀਆ ਸੀਗੇ ਉਹਨਾਂ ਦੇ ਵੀ। ਮੇਰੇ ਸਨਾਮੀ ਸੀ ਮੁੰਡੇ ਜਿੰਨੇ, ਉਹ ਵੀ ਕਿਸੇ ਦਾ ਕਿੰਦਾ ਸੀ, ਇੱਕ ਮੁੰਡਾ ਇੱਥੇ ਹੁਣ ਬਾਹਰ ਹੀ ਆ, ਉਹ ਇੰਡੀਆ ਹੀ ਇੱਕ ਤੇ ਇੱਕ ਇੱਥੇ ਆ ਬਾਹਰ ਹੀ ਆ, ਤੇ ਉਹ ਵੀ ਖੇਡਦੇ ਸੀਗੇ। ਤੇ ਅਸੀਂ ਉਹਨਾਂ ਨੂੰ ਜਿੱਤ ਕੇ ਤੇ ਇਹਨਾਂ ਨੂੰ, ਇਹ ਇਹਨਾਂ ਨੂੰ ਜਿੱਤ ਗਏ ਤੇ ਉਹ ਲੱਲੀਆਂ ਟੀਮ ਹਾਰ ਗਏ। ਤੇ ਮੁੜ ਕੇ ਅਸੀਂ ਪੁੱਛਿਆ ਸੰਦੀਪ ਰਿਹਾ ਵੀ ਸਾਨੂੰ ਹਰਾਉਣ ਲਈ ਤੁਸੀਂ ਲਿਆਂਦਾ ਵਾ ਉਹਨਾਂ ਨੂੰ, ਤੇ ਵੀ ਕਿੱਦਾਂ ਲੱਗਾ, ਹੈ ਨਾ। ਫਿਰ ਸਾਡਾ ਫੇਰ ਲੱਲੀਆਂ ਨਾਲ ਫਾਈਨਲ ਹੋਇਆ, ਵੀ ਅਸੀਂ ਲੱਲੀਆਂ ਨੂੰ ਫੇਰ ਜਿੱਤ ਗਏ ਤੇ ਪਰ ਉਹ ਕੱਪ ਚੱਕਿਆ ਉਦੋਂ ਜੀ। ਹਾਂਜੀ।